ਅਕਾਲੀ ਦਲ ਬਾਦਲ ਵੱਲੋਂ ਕਿ ਜਿਹੜੇ ਬੀਜੇਪੀ ਦਾ ਬਹੁਤ ਵੱਡਾ ਅਸਰ ਰਹਿੰਦਾ ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ ਦੇ ਵੀ, ਹੁਣ ਕਹਿੰਦੇ ਕਿ ਬੀਜੇਪੀ ਉਹਦੇ ਪਿੱਛੇ ਸੀ ਕਿ ਜਿਹੜੀ ਪੰਜਾਬ ਕਮੇਟੀ ਹੈ ਉਸ ਤੋਂ ਅਲੱਗ ਬਣਾਉਣ ਦੇ ਵਿੱਚ ਬੀਜੇਪੀ ਦਾ ਬਹੁਤ ਵੱਡਾ ਯੋਗਦਾਨ ਸੀ ਤੇ ਪ੍ਰਭਾਵ ਰਹਿੰਦਾ ਹਰਿਆਣਾ ਕਮੇਟੀ ਤੇ। ਤੁਸੀਂ ਕਿਵੇਂ ਸਮਝਦੇ ਇਹਨਾਂ ਇਲਜ਼ਾਮਾਂ ਨੂੰ?
ਜਦੋਂ ਦਾ ਮੈਂ ਮੁੱਖ ਸੇਵਾਦਾਰ ਬਣਿਆ ਹਾਂ, ਕਿਤੇ ਤੁਹਾਨੂੰ ਇਹੋ ਜਿਹੀ ਗੱਲ ਨਜ਼ਰ ਆਈ ਹੈ? ਸਰਕਾਰ ਰਾਜ ਬਿਨਾਂ ਨਹੀਂ ਧਰਮ ਚਲੇ ਹੈ, ਧਰਮ ਬਿਨਾਂ ਸਭ ਡਲੇ ਮਲੇ ਹੈ। ਸਾਡੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਕਾਂਗਰਸ ਪਾਰਟੀ ਨੇ ਵੱਖਰੀ ਕਰਵਾਈ ਸੀ ਸੰਗਤਾਂ ਦੀ ਮੰਗ ਦੇ ਉੱਤੇ। ਇਸ ਟਾਈਮ ਹੁਣ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਸਰਕਾਰ ਸਾਡੇ ਨਾਲ ਸਹਿਯੋਗ ਜ਼ਰੂਰ ਕਰ ਰਹੀ ਹੈ, ਜਿੱਥੇ ਸਾਨੂੰ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਭਾਵੇਂ ਕਿਤੇ ਐਨਓਸੀ ਲੈਣ ਦੀ, ਭਾਵੇਂ ਕਿਤੇ ਮੈਡੀਕਲ ਹਸਪੀਟਲ ਬਣਾਉਣ ਦੀ ਜਾਂ ਐਜੂਕੇਸ਼ਨ ਅਦਾਰਾ ਬਣਾਉਣ ਦੀ, ਉਹਦੇ ਵਾਸਤੇ ਅਸੀਂ ਸਰਕਾਰ ਸਾਡਾ ਸਹਿਯੋਗ ਕਰ ਰਹੀ ਹੈ, ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ। ਇਸ ਤੋਂ ਬਾਅਦ ਅਸੀਂ ਭਾਈਵਾਲ ਹੋ ਕੇ ਬਣ ਰਹੇ ਹਾਂ, ਉਹਨਾਂ ਦੇ ਗੁਲਾਮ ਹੋ ਕੇ ਨਹੀਂ ਬਣ ਰਹੇ। ਬੀਜੇਪੀ ਅੱਜ ਸਰਕਾਰ ਹੈ, ਉਹ ਵੀ ਨਹੀਂ ਇਹ ਇਹਦੇ ਵਿੱਚ ਹਿੱਸਾ ਲੈਣਾ ਚਾਹੁੰਦੀ ਕਿ ਸਾਡੇ ਤੇ ਪਿਛਲਾ ਇਲਜ਼ਾਮ ਲੱਗੇ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਸ ਸਰਕਾਰ ਚਲਾ ਰਹੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਇਸ ਮੁੱਖ ਸੇਵਾਦਾਰ ਹੋਣ ਦੇ ਨਾਲ ਜਿਹੜੀ ਸਾਡੀ ਐਗਜ਼ੈਕਟਿਵ ਬੋਡੀ ਹੈ, ਉਹ ਇੰਡੀਪੈਂਡੈਂਟ ਤੌਰ ਤੇ ਕੰਮ ਕਰ ਰਹੀ ਹੈ। ਇਹ ਕੇਵਲ ਤੇ ਕੇਵਲ ਕੁਝ ਲੋਕ ਜਿਹੜੇ ਨੇ ਉਹ ਪਕਾਈ ਕਰ ਰਹੇ ਨੇ। ਕੋਈ ਮੈਨੂੰ ਕਹਿੰਦਾ ਹੈ ਕਿ ਇਹ ਬਾਦਲ ਪੱਖੀ ਹੈ, ਕੋਈ ਕਹਿੰਦਾ ਹੈ ਬੀਜੇਪੀ ਪੱਖੀ ਹੈ, ਪਰ ਮੈਂ ਕਹਿੰਦਾ ਮੈਂ ਸੰਗਤ ਦਾ ਸੰਗਤ ਪੱਖੀ ਹਾਂ। ਮੈਂ ਕਮੇਟੀ ਜੋ ਹਰਿਆਣਾ ਕਮੇਟੀ ਹੈ, ਸੰਗਤ ਦੀ ਕਮੇਟੀ ਹੈ। ਜਿਸ ਤਰ੍ਹਾਂ ਸੰਗਤ ਨੂੰ ਚੰਗਾ ਲੱਗੇਗਾ, ਆਪਾਂ ਸੰਗਤ ਨੂੰ ਅੱਗੇ ਰੱਖ ਕੇ ਚੱਲ ਰਹੇ ਹਾਂ, ਕਿਸੇ ਸਰਕਾਰ ਨੂੰ ਅੱਗੇ ਰੱਖ ਕੇ ਨਹੀਂ ਚੱਲ ਰਹੇ।
ਕੁਝ ਮੈਂਬਰ ਤੁਹਾਡੇ ਵੀ ਨਾਰਾਜ਼ ਦਿਖਾਈ ਦਿੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਵਿਰੋਧੀਆਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਸਤਾਰਾਂ ਮੈਂਬਰ ਤੁਹਾਡੇ ਤੋਂ ਸਮਰਥਨ ਵਾਪਸ ਲੈ ਰਹੇ ਨੇ। ਹੁਣ ਦੀ ਤਾਜ਼ਾ ਸਥਿਤੀ ਕੀ ਆ?
ਇਸ ਤਰ੍ਹਾਂ ਜੀ, ਜਿਨ੍ਹਾਂ ਦੀ ਤੁਸੀਂ ਚਰਚਾ ਕਰ ਰਹੇ ਹੋ, ਉਹ ਲੋਕ ਗੋਲਕਾਂ ਦੇ ਲੁਟੇਰੇ ਨੇ, ਉਹ ਭਗੌੜੇ ਲੋਕ ਨੇ, ਜਿਨ੍ਹਾਂ ਨੂੰ ਪਿੰਡਾਂ ਵਿੱਚੋਂ ਭਗਾਇਆ ਗਿਆ, ਆਪਣੇ ਚੋਂ ਭਗਾਇਆ ਗਿਆ। ਜਿਹੜਾ ਇਨਸਾਨ ਆਪਣੀ ਜਾਤ ਨੂੰ ਵੀ ਲੁਕਾਉਂਦਾ ਹੈ ਤੇ ਆਪਣੀ ਜਾਤ ਨੂੰ ਲੁਕਾ ਕੇ ਡੁਪਲੀਕੇਟ ਸਰਟੀਫਿਕੇਟ ਬਣਾਉਂਦਾ ਹੈ, ਤੇ ਗੋਲਕਾਂ ਦੇ ਲੁਟੇਰੇ ਤੋਂ ਬਿਨਾਂ, ਜਦੋਂ ਮੈਂ ਮੁੱਖ ਸੇਵਾਦਾਰ ਬਣਿਆ ਹਰਿਆਣਾ ਕਮੇਟੀ ਦਾ, ਉਹਨਾਂ ਦੇ ਗੋਲਕਾਂ ਦਾ ਲੁੱਟਣੀ ਬੰਦ ਕੀਤੀ ਤੇ ਉਹ ਮੇਰੇ ਵਿਰੋਧ ਵਿੱਚ ਖੜੇ ਆ ਗਏ। ਉਹ ਨਸ਼ਰ ਹੋ ਗਿਆ ਹੈ ਕਿ ਇਹ ਲੋਕ ਜਿਹੜੇ ਨੇ ਇਹ ਗੋਲਕਾਂ ਨੂੰ ਗਲਤ ਤਰੀਕੇ ਨਾਲ ਲੁੱਟਣਾ ਚਾਹੁੰਦੇ ਸਨ। ਭਾਵੇਂ ਮੈਨੂੰ ਉਹਨਾਂ ਸਮਰਥਨ ਦਿੱਤਾ, ਪਰ ਜਦੋਂ ਉਹਨਾਂ ਦੀ ਗੋਲਕਾਂ ਦੀ ਲੁਟਾਈ, ਉਹਨਾਂ ਦੀ ਗੁੰਡਾ ਬਦਮਾਸ਼ੀ, ਉਹਨਾਂ ਦੀ ਜੋ ਭਾਵਨਾ ਸੀ ਉਹ ਪੂਰੀ ਨਹੀਂ ਹੋ ਸਕੀ, ਤੇ ਇਸ ਕਰਕੇ ਉਹ ਮੇਰੇ ਵਿਰੁੱਧ ਇੱਕ ਅਵਿਸ਼ਵਾਸ ਪ੍ਰਸਤਾਵ ਲਿਆ ਕੇ ਆਏ। ਪਰ ਉਣੰਜਾ ਮੈਂਬਰਾਂ ਚੋਂ ਕੇਵਲ ਤੇ ਕੇਵਲ ਪੰਦਰਾਂ ਮੈਂਬਰ ਹਾਜ਼ਰ ਹੋਏ, ਜਿਨ੍ਹਾਂ ਵਿੱਚ ਦੋ ਡੁਪਲੀਕੇਟ ਸਾਈਨ ਸਨ। ਤੇਰਾਂ ਮੈਂਬਰ ਹੀ ਉੱਥੇ ਹਾਜ਼ਰ ਹੋਏ। ਜਿਹੜੇ ਬੰਦੇ ਖੁਦ ਆਪ ਫਰਾਡੀ ਹੋਣ, ਉਹ ਹਰ ਇੱਕ ਨੂੰ ਫਰਾ ਉਹ ਫਰਾਡ ਹੀ ਕਰਨ ਜਾਣਦੇ ਨੇ। ਜਿਹੜਾ ਇਨਸਾਨ ਆਪਣਾ ਆਧਾਰ ਕਾਰਡ ਇਹ ਕਿੱਥੋਂ ਦਾ ਹੁੰਦਾ ਹੈ ਵਸਨੀਕ, ਉਹ ਕਿੱਥੋਂ ਦਾ ਬਣ ਕੇ ਹਰਿਆਣਾ ਕਮੇਟੀ ਦਾ ਆਪਣੇ ਆਪ ਨੂੰ ਮੈਂਬਰ ਬਣਨ ਵਾਸਤੇ ਸਰਕਾਰਾਂ ਨੂੰ ਗੁੰਮਰਾਹ ਕਰ ਸਕਦਾ ਹੈ? ਕਦੀ ਸੰਤ ਅਖਵਾਉਂਦਾ ਹੈ, ਕਦੀ ਬਾਬਾ ਅਖਵਾਉਂਦਾ ਹੈ, ਕਦੀ ਪ੍ਰਧਾਨ ਅਖਵਾਉਂਦਾ ਹੈ, ਕਦੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਅਖਵਾਉਂਦਾ ਹੈ। ਉਹਦਾ ਹਿਸਾਬ ਕਿਤਾਬ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇੱਕ ਪੈਸੇ ਦਾ ਉਹਨਾਂ ਕੋਲੋਂ ਲਏਗੀ।